ਪੁਰਾਣੀਆਂ ਨੇ, ਬਾਬਰ ਤੋਂ ਵੀ ਪਹਿਲੇ ਦੀਆਂ। ਤੂੰ ਤੇ ਫਤਿਹ ਸਿੰਘ ਧਿਆਨ ਨਾਲ ਖੇਲਿਆ ਕਰੋ, ਕਿਤੇ ਕੋਈ ਕੰਧ ਤੁਹਾਡੇ ਦੋਹਾਂ ਤੇ ਨਾ ਗਿਰ ਪਵੇ।
ਨਾ ਪੁੱਤਰ, ਸ਼ੁਭ ਸ਼ੁਭ ਬੋਲਿਆ ਕਰੋ। ਇਹੋ ਜਿਹੇ ਮਾੜੇ ਲਫ਼ਜ਼ ਨਹੀਂ ਜ਼ੁਬਾਨ ਤੋਂ ਕੱਢੀਦੇ ਹੁੰਦੇ। ਹੇ ਵਾਹਿਗੁਰੂ, ਸੁੱਖ ਰੱਖੀਂ।
ਜਨਾਬ, ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਤੇ ਉਹਨਾਂ ਦੇ ਦੋਨੋਂ ਛੋਟੇ ਬੱਚੇ ਮੇਰੇ ਘਰ ਲੁਕੇ ਹੋਏ ਨੇ।
ਦਾਦੀ ਦੇ ਨਾਲ ਪੋਤੇ
ਲੱਖਾਂ ਦੀ ਫੌਜ ਲੈ ਕੇ ਵੀ ਵਜ਼ੀਰ ਖਾਨ ਹਾਲੇ ਤੱਕ ਗੁਰੂ ਨੂੰ ਤਾਂ ਫੜ ਨਹੀਂ ਸਕਿਆ। ਹੁਣ ਉਹਨਾਂ ਦੀ ਬਜ਼ੁਰਗ ਮਾਂ ਤੇ ਬੱਚਿਆਂ ਦਾ ਜਲੂਸ ਕੱਢ ਸੂਰਮਾ ਬਣਿਆ ਫਿਰਦਾ।
ਹੇ ਵਾਹਿਗੁਰੂ।
ਜਾ ਕੇ ਸ਼ਹੀਦ ਹੋਣਾ, ਪਰ ਮੁਸਕਰਾ ਰਹੇ ਨੇ।
ਬੱਚਿਆਂ ਔਰਤਾਂ ਤੇ ਜ਼ੁਲਮ ਕਰਨ ਵਾਲਾ ਸੂਰਮਾ ਨਹੀਂ, ਸ਼ੈਤਾਨ ਕਹਾਉਂਦਾ ਹੈ।
ਇਹ ਕੰਮ ਸਾਡੇ ਹੱਥੋਂ ਹੋ ਰਿਹਾ ਹੈ। ਉਹ ਬਿਹਤਰ ਹੁੰਦਾ ਹੁਕਮਰਾਨ ਗੁਰੂ ਦੀ ਤਲਾਸ਼ ਵਿੱਚ ਸਾਨੂੰ ਵੀ ਚਮਕੌਰ ਬੁਲਾ ਲੈਂਦੇ।
ਓਏ, ਕਿੱਧਰ ਨੂੰ ਮੂੰਹ ਚੱਕਿਆ?
ਮੈਂ ਅਗਲੇ ਪਿੰਡ ਕਿਸੇ ਨੂੰ ਮਿਲਣ ਜਾ ਰਹੀ ਹਾਂ।
ਕੀ ਨਾਮ ਹੈ ਤੇਰਾ?
ਭਾਗੋ, ਬੀਬੀ ਭਾਗੋ।
ਤੁਹਾਡੇ ਚੋਂ ਕਿਸੇ ਨੇ ਅਨੰਦਪੁਰ ਵਾਲੇ ਗੁਰੂ ਨੂੰ ਵੇਖਿਆ?
ਹਾਂ, ਦਿਨ ਰਾਤ ਦੇਖਦੀ ਹਾਂ। ਹੁਣੇ ਹੁਣੇ ਦੇਖਿਆ।
ਕਿੱਥੇ?
ਤੂੰ ਵੀ ਅੱਖਾਂ ਬੰਦ ਕਰਕੇ ਧਿਆਨ ਲਗਾ, ਤੈਨੂੰ ਵੀ ਗੁਰੂ ਸਾਹਿਬ ਦਿਖਣਗੇ।
ਓਏ ਸਿੱਖਣੀਏ, ਤੈਨੂੰ ਇਹ ਤਲਵਾਰ ਵਿਖਾਈ ਦਿੰਦੀ ਹੈ? ਜੇ ਕੁਝ ਪਤਾ ਹੈ ਤਾਂ ਦੱਸ, ਸਾਨੂੰ ਉਹਨੂੰ ਗ੍ਰਿਫਤਾਰ ਕਰਨ ਦਾ ਹੁਕਮ ਹੋਇਆ ਹੈ।
ਪਹਿਲਾਂ 2 ਗੱਜ ਤਾਂ ਛਾਲ ਮਾਰ ਲੈ, ਫਿਰ 6 ਗੱਜ ਵੀ ਮਾਰ ਲਵੀਂ।
ਕੀ ਮਤਲਬ ਹੈ ਤੇਰਾ?
ਪਹਿਲਾਂ ਗੁਰੂ ਦੀ ਸਿੰਘਣੀ ਨੂੰ ਤਾਂ ਫੜ ਕੇ ਵਿਖਾ, ਫਿਰ ਗੁਰੂ ਨੂੰ ਵੀ ਫੜ ਲਵੀਂ।
ਓਏ ਮੇਰੇ ਕਲਗੀਧਰ ਪ੍ਰੀਤਮ ਨੂੰ ਬੇਦਾਵਾ ਲਿਖ ਕੇ ਦੇਣ ਵਾਲਿਓ, ਜਾਓ, ਗਿੱਦੜਾਂ ਵਾਂਗ ਆਪਣੇ ਘਰਾਂ ਵਿੱਚ ਲੁੱਕ ਕੇ ਬੈਠ ਜਾਓ। ਜਿਨ੍ਹਾਂ ਸਿੰਘਣੀਆਂ ਨੇ ਬਲਵਾਨ ਸ਼ੇਰਾਂ ਨੂੰ ਜਨਮ ਦਿੱਤਾ ਹੈ, ਉਹ ਬਬਕ ਮਾਰ ਕੇ ਜ਼ਾਲਿਮ ਦੇ ਸੀਨੇ ਫਾੜ ਸਕਦੀਆਂ ਨੇ।
ਬੋਲੇ ਸੋ ਨਿਹਾਲ!
ਜੇ ਮਾੜੀ ਮੋਟੀ ਵੀ ਤੁਹਾਨੂੰ ਸ਼ਰਮ ਹੈ ਤਾਂ ਡੁੱਬ ਕੇ ਮਰ ਜਾਓ, ਨਹੀਂ ਤਾਂ ਜਾ ਕੇ ਆਪਣੇ ਗੁਰੂ ਦੇ ਚਰਨ ਫੜੋ ਤੇ ਭੁੱਲ ਬਖਸ਼ਾਓ।
ਅਸੀਂ ਚਾੜੀਆਂ ਨੇ ਨਾ ਬਖਸ਼ਣ ਯੋਗ ਗਲਤੀ ਕੀਤੀ ਹੈ।
ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ, ਮੇਰਾ ਦਾਤਾਰ ਤਾਂ ਬਖਸ਼ਣਹਾਰ ਹੈ।
ਮਾਤਾ ਜੀ, ਸਾਨੂੰ ਉਸ ਦਾਤਾਰ ਪਰਮ ਕਿਰਪਾ ਨਿਧਾਨ ਜੀ ਦੇ ਚਰਨ ਸ਼ਰਨ ਲੈ ਜਾਓ।
ਜ਼ਰੂਰ ਲੈ ਕੇ ਜਾਵਾਂਗੀ, ਮੈਂ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੀ। ਦਿਲ ਜਦੋਂ ਅੰਤਰ ਧਿਆਨ ਹੋ ਕੇ ਆਪਣੀਆਂ ਅੱਖਾਂ ਨਾਲ ਵੇਖਦਾ ਹੈ ਤਾਂ ਮੈਨੂੰ ਆਪਣੇ ਗੁਰੂ ਦੇ ਸਾਖਸ਼ਾਤ ਦਰਸ਼ਨ ਹੁੰਦੇ ਨੇ। ਸਾਡੀ ਉਹਨਾਂ ਨਾਲ ਮੁਲਾਕਾਤ ਜਲਦੀ ਹੋਵੇਗੀ।
ਦਾਦੀ ਮਾਂ, ਕਿਸੇ ਨੂੰ ਕੁਝ ਪਤਾ ਨਹੀਂ ਸਾਡੇ ਗੁਰੂ ਪਿਤਾ ਕਿੱਥੇ ਨੇ?
ਨਹੀਂ ਪੁੱਤਰ, ਮੇਰਾ ਗੋਬਿੰਦ ਮੇਰੇ ਪੋਤਿਆਂ ਦੇ ਸਵਾਲਾਂ 'ਚ ਤੇ ਆਪਣੀ ਮਾਂ ਦੇ ਖਿਆਲਾਂ 'ਚ ਪਤਾ ਨਹੀਂ ਕਿੱਥੇ ਗੁੰਮ ਹੋ ਕੇ ਰਹਿ ਗਿਆ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।